ਇਹ ਧਰਮਿੰਦਰ ਦਾ ਸਹੁਰਾ ਪਰਿਵਾਰ ਦਾ ਉਹ ਘਰ ਹੈ, ਜਦੋਂ ਲਗਭਗ ਉੱਨੀ ਸੌ ਤਰਵੰਜਾ, ਤਰਵੰਜਾ, ਚੁਰੰਜਾ ਦੇ ਵਿੱਚ ਧਰਮਿੰਦਰ ਇੱਥੇ ਪ੍ਰਕਾਸ਼ ਕੌਰ ਦੇ ਨਾਲ ਜਿਹੜਾ ਕਿ ਉਹਨਾਂ ਦਾ ਵਿਆਹ ਹੋਇਆ ਸੀ।
ਇੱਕ ਜਦੋਂ ਧਰਮਿੰਦਰ ਦਾ ਨਾਂ ਚੱਲਦਾ ਸੀ ਤੇ ਜਿੱਥੇ ਸਾਹਨੇਵਾਲ ਦਾ ਨਾਂ ਚੱਲਦਾ ਸੀ ਤੇ ਉੱਥੇ ਜਦੋਂ ਪਰਿਵਾਰ ਦਾ ਨਾਂ ਚੱਲਦਾ ਸੀ ਕਿ ਪਰਿਵਾਰ 'ਚ ਉਹਨਾਂ ਦੀ ਜਿਹੜੀ ਬੌਬੀ ਦਿਓਲ ਤੇ ਸਨੀ ਦੇ ਜਿਹੜੇ ਅਸਲ ਮਾਂ ਨੇ, ਉਹ ਪ੍ਰਕਾਸ਼ ਕੌਰ ਸੋਹੀ ਜਿਹੜੇ ਅੱਜ ਵੀ ਹੈਗੇ ਆ। ਉਹਨਾਂ ਨੇ ਕਦੇ ਪੰਜਾਬੀਅਤ ਨੂੰ, ਪੰਜਾਬੀ ਮਾਂ ਬੋਲੀ ਨੂੰ, ਪੰਜਾਬ ਨੂੰ ਆਪਦੇ ਸਰੀਰ 'ਚੋਂ, ਰੂਹ 'ਚੋਂ ਵਿਸਾਰਿਆ ਨਹੀਂ।
ਹੂੰ ਹੂੰ
ਅੱਧੇ ਨਗਰ ਦੇ ਘਰਾਂ 'ਚ ਕੰਸਾਂ ਤੇ ਫੋਟੋਆਂ ਪਈਆਂ ਲੋਕਾਂ ਨਾਲ, ਪਹਿਲਾਂ ਬਾਪ ਦਾਦਿਆਂ ਨਾਲ, ਫਿਰ ਪੋਤਿਆਂ ਨਾਲ, ਪੋਤੀਆਂ ਨਾਲ ਫੋਟੋਆਂ ਪਈਆਂ ਹੋਣੀਆਂ ਸਾਰੇ ਪਰਿਵਾਰ ਦੀਆਂ। ਬੌਬੀ ਦਿਓਲ, ਸਨੀ ਦਿਓਲ ਹੁਣੀ ਇੱਥੇ ਖੇਡਦੇ ਰਹੇ ਨੇ। ਇਹਨਾਂ ਨੇ ਸਨੀ ਦਿਓਲ ਨੂੰ ਕੱਲਾ ਬਨਭੌਰਾ ਕਿਹਾ ਕਿ ਬਨਭੌਰੇ ਤੋਂ ਹੈ, ਔਰ ਉਹ ਇਹਨਾਂ ਨੂੰ ਆਪਦਾ ਕਾਰਡ ਦੇ ਕੇ ਗਏ ਕਿ ਕਾਰਡ ਦੇ ਕੇ ਗਏ ਫਲਾਣੇ ਹੋਟਲ 'ਚ ਫਾਈਵ ਸਟਾਰ 'ਚ ਆਉਣਾ ਮੇਰੇ ਕੋਲੇ, ਤੁਸੀਂ ਮੈਨੂੰ ਮਿਲ ਕੇ ਜਾਣਾ। ਔਰ ਇਹ ਗਏ, ਇਹਨਾਂ ਦੀ ਪੂਰੀ ਸੇਵਾ ਕੀਤੀ ਜਿੱਥੇ ਹਜ਼ਾਰਾਂ ਰੁਪਇਆ ਬਿੱਲ ਬਣਦਾ।